ਵੇਖ ਲੈ ਵਿੱਚ ਹੈ ਵੀ ਕੁਛ।
ਨਹੀਂ ਨਹੀਂ, ਹੈਗਾ ਪੱਕਾ ਪਤੰਦਰਾ, ਐ ਨਹੀਂ ਗੱਡੀ 'ਚ ਹੈ ਭਾਰਾ ਆਇਆ ਹੀ ਨਹੀਂ ਯਾਰ ਹਜੇ ਤਾਂ ਪਤੰਦਰਾ ਇੰਨਾ ਟਾਈਮ ਲਾਤਾ ਯਾਰ, ਆਹ ਕੰਮ ਥੋੜਾ ਹੁੰਦਾ।
ਭਾਰਾ। ਓਏ ਆ ਗਿਆ, ਆਓ ਆ ਗਿਆ, ਲੈ ਆਓ ਆ ਗਿਆ।
ਵਾਹ ਪਤੰਦਰਾ, ਇੰਨੇ ਚਿਰ ਚ ਤਾਂ ਪਤੰਦਰਾ ਬੱਕਰਾ ਬਣ ਜਾਂਦਾ ਜਿੰਨੇ ਚਿਰ ਚ ਤੂੰ ਮੈਗੀ ਬਣਾ ਕੇ ਲੈ ਆਇਆ ਹੈ।
2 ਦਿਨ ਹੋ ਗਏ ਤੈਨੂੰ।
ਹੋਰ ਠੀਕ ਆ? ਉਹ ਵੀ ਚੱਲ ਰਿਹਾ ਹੈਗਾ ਸ਼ੂਟ ਤੇ ਕਮੇਡੀ ਫਿਲਮਾਂ ਬਣਾ ਰਹੇ ਆ। ਜਿਹੜੇ ਕਹਿ ਦਿੰਦੇ ਹੁੰਦੇ ਆ ਵੀ ਤੁਸੀਂ ਬਣਾਉਂਦੇ ਨਹੀਂ, ਹੁਣ ਕਮੇਡੀ ਸ਼ੁਰੂ ਕਰਨ ਲੱਗੇ ਆਪਾਂ ਹਨਾ। ਬਾਈ ਹਰਜੀਤ ਹੈਗਾ ਨਾਲ ਤੇ ਬਾਈ ਦਾ ਕੀ ਅਰਸ਼ੀ ਬਾਈ।
ਹਾਂ, ਅਰਸ਼ੀ ਆ ਆਪਣਾ ਭਰਾ, ਇਹ ਆਪਣੇ ਨਾਲ ਵੀਡੀਓ ਬਣਾਉਂਦਾ।
ਬਾਈ ਅਰਸ਼ੀ ਲੈ ਆਇਆ ਮੈਗੀ ਇੱਕ। ਆਇਓ ਪਹਿਲਾਂ ਤੁਹਾਨੂੰ ਮੈਗੀ ਵਿਖਾਉਂਦੇ ਆ ਕਿਵੇਂ ਆਉਂਦੀ ਹੈ ਡੱਬਿਆਂ 'ਚ।
ਵੇਖ ਪਹਿਲਾਂ ਵੀ ਹੈ ਵੀ ਆ ਕੁਛ।
ਤੇ ਹਾਂ ਕਿਵੇਂ?
ਵੇਖ ਲੈ ਵਿੱਚ ਹੈ ਵੀ ਕੁਛ।
ਨਹੀਂ ਨਹੀਂ, ਹੈਗਾ ਪੱਕਾ ਪਤੰਦਰਾ, ਐ ਨਹੀਂ ਗੱਡੀ 'ਚ ਹੈ ਭਾਰਾ ਹੈ।
ਭਾਰਾ ਹਿੱਟ ਤਾਂ ਨਹੀਂ ਪਾਈ।
ਪੰਛੀ ਟੂ ਵੀ ਹੋ ਜੂਗੀ।
5-6 ਤੋਂ ਵੀ ਹੋ ਜੂਗੀ। ਪਹਿਲਾਂ ਤਾਂ ਵੇਖ ਲਾ ਕੀ ਆ ਗਿਆ।
ਬੱਲਾ ਬੱਲਾ ਬੱਲਾ, ਆ ਵੇਖੋ ਬਾਈ, ਹੈ ਕਿਉਂ ਨਹੀਂ ਯਾਰ, ਐ ਆ ਲੈ ਆ।
ਕੌਲੀਆਂ ਤਾਂ ਭਾਣ ਵਾਂਗੂ ਖੜਕਦੀਆਂ ਬਰਾੜਾ,
ਹਾਂ, ਜਿਉਂਦੀ ਵਸਦੀ ਰਹੇ ਸਾਡੀ ਮਾਤਾ।
ਜਿਹਨੇ ਇੰਨਾ ਕੋ ਬਣਾਤਾ।
ਹਾਂ, ਤੇ ਪਰ ਇੱਕ ਗੱਲ ਹੋਰ ਆ ਬਾਈ, ਇਹ ਬੱਕਰੇ ਨਾਲੋਂ ਵੀ ਵੱਧ ਆ, ਘੈਂਟ ਗੱਲਬਾਤ ਆ ਹਨਾ।
ਵਧੀਆ, ਬੱਕਰੇ ਦੀ ਜਾਨ ਜਾਂਦੀ ਹੈ, ਇਹਦੇ ਚ ਜਾਨ ਨਹੀਂ ਗਈ।
ਇਹ ਚ ਵਾਹ ਪੂਰੀ ਲੱਗ ਗਈ। ਕਿੰਨਾ ਟਾਈਮ ਲੱਗ ਗਿਆ?
ਸਹੀ ਗੱਲ ਆ, ਬਹੁਤ ਟਾਈਮ ਲੱਗ ਗਿਆ।
ਸਹੀ ਸਹੀ 40 ਮਿੰਟ ਲੱਗ ਗਏ।
ਓਏ ਲੈ ਸੌਸਾਂ ਸੂਸਾਂ ਵੀ ਉਤਲੇ ਲੈਵਲ ਦਾ ਕੰਮ ਹੋਇਆ ਪਿਆ।
ਇੱਕ ਗੱਲ ਹੋਰ ਆ ਬਾਈ, ਜਿਹੜੇ ਕਹਿੰਦੇ ਨਾ 2 ਮਿੰਟ ਮੈਂ ਮੈਗੀ, ਗਲਤ ਹੋ ਗਿਆ ਕੰਮ ਬਾਈ।
ਉਹ ਵਾਲਾ
2 ਮਿੰਟ ਮੈਂ ਮੈਗੀ ਨਹੀਂ, 40 ਮਿੰਟ ਮੈਂ ਮੈਗੀ ਹੋ ਗਈ।
ਤੈਨੂੰ ਮੈਂ ਦੱਸਦਾ, ਆਪਣਾ ਪਿੰਡ ਹੈਗਾ ਕੋਟਕਪੂਰੇ ਦੇ ਨਾਲ, ਤੇ ਮੈਂ ਪਹਿਲੀ ਵਾਰੀ ਮੈਗੀ ਬਣਾਈ ਤੇ ਘਰ ਦੇ ਮੇਰੇ ਭਲੂਰੋਂ ਤੁਰੇ, ਘੰਟੇ ਕੁ ਦੀ ਵਾਟ ਆ।
ਹਾਂ ਹਾਂ ਹੂੰ ਹੂੰ ਹੂੰ
ਮੈਂ ਮੈਗੀ ਧਰਤੀ, ਉਹ ਭਲੂਰੋਂ ਤੁਰ ਪਏ।
ਹਾਂ,
ਉਹ ਕੋਟੋਂ ਸਮਾਨ ਸਮੂਨ ਲੈ ਕੇ ਤੇ ਪਿੰਡ ਆ ਗਏ, ਤੇ ਮੇਰਾ ਮੈਗੀ 'ਚੋਂ ਪਾਣੀ ਨਹੀਂ ਸੁੱਕਿਆ ਸੀ ਅਜੇ।
ਅੱਛਾ ਚਲੋ ਜੀ, ਲਓ ਵੀ ਤੁਸੀਂ ਵੀ ਦੱਸੋ ਕਾਰਨਾਮੇ ਕਿਹੜੇ ਕਿਹੜੇ ਹਨਾ।
ਮੈਂ ਕਿਹਾ ਪਤਾ ਨਹੀਂ ਕਿਹੜੇ 2 ਮਿੰਟਾਂ ਦੀ ਗੱਲ ਕਰਦੇ ਆ। ਹਾਂ
ਤੇ ਬਾਕੀ ਯਾਰ ਐਂ ਕਰ, ਤੂੰ ਪਾ ਮੈਗੀ, ਮੈਂ ਥੋੜਾ ਮਾਹੌਲ ਵਿਖਾ ਦਾਂ।
ਹੂੰ
ਆਹ ਵੇਖੋ ਬਾਈ, ਇੱਧਰ ਗੋਭੀ ਵਾਹਤੀ ਹੈ।
ਹਾਂ,
ਇਹ ਯਾਰ ਕੀ ਚੱਕਰ? ਸੱਚ ਗੋਭੀ ਵਾਲਾ ਬੰਦਾ ਆਪਣੇ ਕੋਲ ਹੈਗਾ। ਆਪਾਂ ਕਿੰਨੀ ਲਾਈ ਸੀ
ਆਪਾਂ ਗੋਭੀ ਦਾ ਥੋੜੀ ਲਾਈ ਸੀ, ਪਰ ਰਹਿਣ ਹੀ ਦੇ ਹਾਂ ਤਾਂ ਮੇਰਾ ਵੀਰ।
ਅਰਚੀ? ਕਿੰਨੀ ਲਾਈ ਸਹੀ ਸੀ ਦੱਸੀ।
ਅਰਸ਼ੀ ਦੀ ਤਾਂ ਆਪਦੀ 2-2.5 ਕਿੱਲੇ ਖੜੀ ਆ ਜੇ, ਇੱਕ ਫੁੱਲ ਵੀ ਨਹੀਂ ਵਿਕਿਆ।
ਆ ਆਜੋ ਆਜੋ ਦਿਖਾਵਾਂ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਆ ਦੇ, ਆ ਵਾਹਤੀ ਬਾਈ। ਇਹ ਆ ਵੇਖ ਬਾਈ, ਆ ਰਹਿ ਗਏ, ਇਹ ਛੱਡੀ ਆ ਸਬਜ਼ੀ ਬਣਾਉਣ ਵਾਸਤੇ। ਇਹ ਬਾਈ ਗਾਂਹ ਵਧੂ ਕਿਸਾਨ, ਆਹ ਆ ਬੈਠਾ ਜਿਹੜਾ, ਆ ਗਾਂਹ ਵਧੂ ਕਿਸਾਨ। ਹਾਂ, ਇਹ ਗੋਭੀ ਦਾ ਵੀ ਕਾਰਨਾਮਾ ਸੀਗਾ ਕੋਈ, ਗੋਭੀ ਪਿੱਛੇ ਵੀ ਲੌਜਿਕ ਸੀਗਾ।
ਮੈਂ ਤੈਨੂੰ ਦੱਸਦਾ, ਗੋਭੀ ਛੱਡ ਤੂੰ, ਜਿਹੜੇ ਵੀ ਕੰਮ ਨੂੰ ਹੱਥ ਪਾਇਆ, ਐਤਕੀ ਪਹਿਲੀ ਵਾਰੀ ਝੋਨਾ ਲਾਇਆ ਸੀ, ਸਾਰੇ ਰਗੜ ਤੇ।
ਇਹ ਕੀ ਚੱਕਰ ਹੈ, ਆਪਣਾ ਪੈੜਾ ਹੀ ਇਹੋ ਜਿਹਾ ਕਿ ਕਿਵੇਂ?
ਨਹੀਂ ਨਹੀਂ, ਇਹ ਤਾਂ ਜਿਹੜੇ ਕੰਮ ਨੂੰ ਹੱਥ ਪਾ ਲੈਂਦੇ। ਇੱਕ ਵਾਰੀ ਨਿਊਜ਼ੀਲੈਂਡ ਗਿਆ ਸੀ, ਉੱਥੋਂ ਹੀ ਮੋੜਨ ਲਾਤੇ ਸਾਰੇ।
ਹਾਂ, ਆ ਥੋੜੀ ਆ ਬਾਈ, ਥੋੜੀ ਥੋੜੀ ਹੈ ਮੈਗੀ, ਤੈਨੂੰ ਪਤਾ ਮੈਂ।
ਤੁਹਾਡੇ ਹੱਥ ਹੀ ਆ ਪਿਆਰਾ ਮੇਰਾ, ਤੁਹਾਡੇ ਹੱਥ ਹੀ ਆ।
ਹਾਂ, ਕਿਉਂਕਿ ਤੁਸੀਂ ਤਾਂ ਨਹੀਂ ਖਾਂਦੇ ਹੈ, ਫਿਰ ਐਂ ਕਾਹਤੋਂ ਗਿਆ ਥੋੜੀ।
ਅਸੀਂ ਤਾਂ ਨਹੀਂ ਖਾਵਾਂਗੇ, ਤੇਰੇ ਸਾਹਮਣੇ ਖਾਵਾਂਗੇ।
ਲੈ ਵੀ ਆਹ ਨਜ਼ਾਰਾ ਜਿਹੜਾ
ਆ ਜਿਹੜਾ ਪਿੰਡਾਂ ਦਾ ਨਜ਼ਾਰਾ ਨਾ ਯਾਰ, ਮੈਂ ਵੀ ਬੜੇ ਪਿੰਡਾਂ 'ਚ ਜਾਂਦਾ ਨਾ, ਸਾਰੇ ਪਿੰਡਾਂ 'ਚ ਜਾਂਦਾ ਹੁਣ ਮੈਂ ਤਕਰੀਬਨ, ਤੇ ਬਹੁਤ ਸੋਹਣਾ ਪਿੰਡਾਂ ਦਾ ਮਾਹੌਲ ਹੁੰਦਾ, ਬੜੇ ਪਿਆਰ ਇੱਜ਼ਤ ਕਰਦੇ ਆ ਹਨਾ ਪਿੰਡਾਂ ਵਾਲੇ।
ਇਹ ਨਹੀਂ ਮਿਲਣਾ, ਸਹੀ ਗੱਲ ਹੈ ਹਨਾ। ਹੂੰ ਹੂੰ ਯਾਰ ਇਹ ਗੱਲ ਹੋਰ ਆ ਹਰਜੀਤ, ਚਲੋ ਠੀਕ ਆ, ਪਿਆਰ ਤਾਂ ਆਪਣੇ ਆਪ ਪੰਜਾਬ ਆ, ਪੰਜਾਬ 'ਚ ਕੋਈ ਆਪਾਂ ਨੂੰ ਕੋਈ ਮੋੜਦਾ ਨਹੀਂ ਹੁੰਦਾ, ਹਰੇਕ ਬੰਦੇ ਨੂੰ, ਹਰੇਕ ਨੂੰ ਵਾੜਦਾ ਵੀ ਨਹੀਂ।
ਹੂੰ ਹੂੰ ਹਾਂ,
ਤੇ ਰਾਜਸਥਾਨ ਦਾ ਮਾਹੌਲ ਬੜਾ ਘੈਂਟ ਆ ਯਾਰ,
ਉਹ ਹੈਗਾ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਠੰਡਾ ਠੰਡਾ ਜਿਹਾ ਮਾਹੌਲ ਹਨਾ।
ਪੁਰਾਣਾ ਟੱਚ, ਇੱਕ ਠੰਡਾ, ਇੱਕ ਪੁਰਾਣਾ ਟੱਚ, ਇੱਕ ਲੋਕ ਮਿਹਨਤੀ ਆ ਯਾਰ, ਸਾਰੇ ਸਾਰੇ ਲੋਕ ਮਿਹਨਤੀ ਆ ਤੇ ਬੇਈਮਾਨੀ ਹੈ ਨਹੀਂ, ਇੱਕ ਸਾਰੇ ਲੋਕ ਮਿਹਨਤੀ ਆ।
ਲੈ ਅਰਸ਼ੀ, ਹਾਂ, ਇੱਕ ਬੇਈਮਾਨੀ ਹੈ ਨਹੀਂ ਉੱਥੇ। ਹਾਂ
ਦੂਜੀ ਗੱਲ ਇਹ ਆ, ਹੈ ਸੌਸ ਪਾਓ, ਤੁਸੀਂ ਨਾ ਪਾਓ ਸੌਸ, ਸੌਸ ਮਾੜੀ ਹੁੰਦੀ ਆ।
ਭਾਲਾ। ਇਹਨਾਂ ਨੂੰ ਦੇ ਦੇ।
ਹੈਂ, ਖੜ ਜਾ ਮੈਂ ਟੇਸਟ ਕਰਕੇ ਦੱਸਦਾ ਬਾਈ। ਆਹ ਵੇਖੋ ਇੱਧਰ ਮੈਗੀ ਦਿਖਾ ਦਿਓ, ਘੈਂਟ ਆ ਬਾਈ।
ਇਹ ਸਾਡੀ ਮਾਤਾ ਨੇ ਬਣਾ ਕੇ ਭੇਜੀ ਹਨਾ ਬਈ, ਤੇ ਘੈਂਟ ਗੱਲ ਵਾ।
ਆਹ ਕੈਮਰਾਮੈਨ ਵਾਸਤੇ, ਆਪਣੇ ਵਾਸਤੇ ਯਾਰ।
ਹਾਂ, ਉਹ ਕੈਮਰਾਮੈਨ ਵਾਸਤੇ ਸਾਡੇ।
ਚੈੱਕ ਕਰੋ ਕੀ ਕੁਆਲਿਟੀ ਆ।
ਸਿਰਾ ਗੱਲ ਵਾ ਸਿਰਾ। ਤੂੰ ਵੀ ਖਾ ਲਾ ਹਰਮਨ। ਤੇ ਹਾਂ, ਸਾਰੇ ਕੈਮਰਾਮੈਨ ਸਾਡੇ।
ਇੱਕ ਸਾਡਾ ਕੈਮਰਾਮੈਨ ਵੀ ਵਿਖਾ ਯਾਰ।
ਆ ਗਿਆ ਸਾਡਾ ਅਰਸ਼ੀ ਬਾਈ, ਇਹ ਵੀ ਖਾ ਗਿਆ। ਕਿਵੇਂ ਘੈਂਟ ਆ ਮੈਗੀ? ਅਜੇ ਤਾਂ ਖਾਧੀ ਨਹੀਂ ਤੂੰ।
ਇਹ ਬਿਨਾਂ ਬਿਨਾਂ ਖਾਦੇ ਤੋਂ ਵੀ ਦੱਸ ਦਿੰਦਾ ਵਧੀਆ।
ਟੇਸਟ ਕਰਕੇ ਦਿਖਾ।
ਸਮੈਲ ਨਹੀਂ ਹੁੰਦੀ, ਵਾਸ਼ਨਾ ਹੁੰਦੀ ਆ।
ਨਹੀਂ, ਉਹ ਕਰੀ ਖਾ ਕੇ ਐਂ ਕਰ ਦਿੰਦੇ ਉਂਗਲ ਜੀ ਨਾਲ, ਐ ਘੈਂਟ ਆ। ਦੱਸਿਓ, ਇਸ਼ਾਰਾ ਕਰੀ, ਇਸ਼ਾਰਾ ਉਂਗਲ ਜੀ ਨਾਲ।
ਨਾ ਯਾਰ।
ਹਾਂ, ਆ ਵੇਖ, ਹੈਂ ਇੱਧਰ ਤਾਂ ਉਹਦਾ ਖਾ ਕੇ ਭਾਈ ਆ ਪੱਕੇ ਗਊ। ਤੇ ਲਓ ਬਈ, ਚਲੋ ਫਿਰ ਬਈ ਹੁਣ ਆਪਾਂ ਦਿਖਾਉਂਦੇ ਆ ਅਗਲੇ ਵਲੌਗ 'ਚ ਦੱਸਾਂਗੇ ਤੁਹਾਨੂੰ ਨਾ ਕੀ ਕੀ ਅੱਜ ਗੁਲ ਖਿਲਾਏ ਆ।
ਐਂਡ ਤੇ ਆ ਕੇ ਐਂ ਕਰਦੇ ਹੁੰਦੇ ਆ।
ਉਧਰ ਗੱਟੇ ਗੁੱਟੇ ਭਰੇ ਪਏ ਅੱਜ, ਤੇ ਇੱਧਰ ਗੋਭੀ ਵਾਹੀ ਪਈ ਆ, ਕਰਦੇ ਆ। ਤੇ ਠੀਕ ਆ ਬਾਈ, ਖਾ ਲੈਣ ਦੋ ਸਾਨੂੰ ਮੈਗੀ, ਤੁਸੀਂ ਵੀ ਖਾ ਲਓ ਘਰੇ ਬਣਾ ਕੇ ਫਿਰ।